ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ 2025 pdfa ਦਾ 18ਵੇਂ ਮੇਲੇ ਦੀ ਬਿਊਟੀ ਦੇ ਵਿੱਚ ਗਾਂ ਫਸਟ ਪੋਜੀਸ਼ਨ ਦੇ ਉੱਤੇ ਆਈ ਹੈ ਬਾਈ ਦੀ। ਇਹਦੀ ਫੁੱਲ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ, ਕਿਹੜੇ ਬੁੱਲ ਦੀ ਹੈ ਤੇ ਕਿੰਨੇ ਮਿਲਕ ਤੇ ਚੱਲਦੀ ਹੈ ਆਪਣੇ ਘਰੇ। ਤੇ ਤੁਸੀਂ ਪਹਿਲਾਂ ਇਹਦੀ ਦੋਨਾਂ ਸਾਈਡਾਂ ਤੋਂ ਇਹਦੀ ਬਾਡੀ ਦੀ ਦਿਖਾਇਓ ਕਿ ਕਿੰਨੀ ਸੋਹਣੀ ਬਾਡੀ ਦੀ ਮਾਲਕਣ ਹੈ ਇਹ। ਪਿੱਠ ਪੁੜਾ, ਜਿਹੜੀ ਸਟੇਟ ਹੈ ਕਿੰਨੀ ਸੋਹਣੀ ਹੈ ਤੇ ਮੂੰਹ ਦੀ ਕਿੰਨੀ ਸੋਹਣੀ ਹੈ। ਅਡਰ ਕੁਆਲਿਟੀ ਬਾ ਕਮਾਲ ਲੱਗੀ ਹੋਈ ਹੈ ਇਹਨੂੰ, ਬਹੁਤ ਸੋਹਣੀ ਅਡਰ ਕੁਆਲਿਟੀ, ਕਿਸੇ ਕਿਸਮ ਦੀ ਵੀ ਕੋਈ ਪ੍ਰੋਬਲਮ ਨਹੀਂ, ਜਾਣੀ ਕਿ ਸਭ ਤੋਂ ਟੌਪ ਦਾ ਇਹ ਨਗੀਨਾ ਹੈਗਾ ਮੇਲੇ ਦਾ, ਤਾਂ ਹੀ ਬਿਊਟੀ ਦੇ ਕੰਪੀਟੀਸ਼ਨ ਇਹਨੇ ਲੜਿਆ ਤੇ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਕੀ ਕਹਿਣਾ ਚਾਹੋਗੇ ਕਿ ਤੁਹਾਡੀ ਪਹਿਲੀ ਗੱਲ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਇਸ ਅਵਾਰਡ ਮਿਲਣ ਦੇ ਲਈ।
ਹਾਂਜੀ।
ਤੇ ਬਾਈ ਜੀ, ਇਹ ਆਪ ਕਿਹੜੇ ਸੀਮਨ ਦੀ ਹੈ ਜੀ?
ਆਹ ਭਾਜੀ ਇਹ ਸਟੋਇਕ ਦੀ ਆ, pdfa ਦੀ।
ਠੀਕ ਹੈ ਜੀ।
ਹਾਂਜੀ, ਇਹ ਇਸ ਮੇਲੇ ਦੀ ਦੋ ਵਾਰ ਚੈਂਪੀਅਨ ਰਹਿ ਗਈ, ਪਿਛਲੇ ਸਾਲ ਵੀ ਇਹੀ ਗਾਂ ਚੈਂਪੀਅਨ ਇਸ ਮੇਲੇ ਦੀ।
2024 ਦੀ ਬਿਊਟੀ ਕੰਪੀਟੀਸ਼ਨ ਲੜਿਆ ਸੀ, ਦੋ ਵਾਰ ਦੀ ਚੈਂਪੀਅਨ ਹੈ ਇਹ, 24 ਦੀ ਤੇ 25 ਦੀ।
ਹਾਂਜੀ, ਹਾਂਜੀ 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 ਹਾਂਜੀ।
ਇਸ ਵਾਰ ਵੀ ਇਸੇ ਨੇ ਹੀ ਮੱਲਾਂ ਮਾਰੀਆਂ
ਤੇ ਦੁੱਧ 'ਚ ਵੀ ਪਾਈ ਸੀ, ਦੁੱਧ 'ਚ ਇਹਦਾ 72 ਕੁ ਲੀਟਰ, 71.5 ਬਣਦਾ, ਸੱਤਵਾਂ ਨੰਬਰ ਬਣਦਾ ਇਸ ਮੇਲੇ 'ਚ।
ਇਸ ਵਾਰ ਜੀ। 7ਵੇਂ ਨੰਬਰ ਤੇ ਆਈ ਹੈ ਮਿਲਕ ਦੇ ਵਿੱਚ, 72 ਪਲੱਸ ਇਹਨੇ ਮਿਲਕ ਕੱਢਿਆ।
ਹਾਂਜੀ, ਮਿਲਕ ਵਿੱਚ। ਹਾਂਜੀ ਹਾਂਜੀ।
ਤੇ ਵੀਰੇ, ਹੁਣ ਇਹ ਗੱਭਣ ਜਾਂ ਕੀ ਪੋਜੀਸ਼ਨ ਦੇ ਵਿੱਚ?
ਨਹੀਂ ਨਹੀਂ, ਗੱਭਣ ਵਾਲੀ ਕਰਾਣੀ ਹੈ ਭਾਜੀ, ਇਹਨੂੰ 2 ਮਹੀਨੇ ਹੋਏ ਸੂਈ ਨੂੰ।
ਅੱਛਾ, ਕਰਾਣੀ। ਅੱਛਾ, 2 ਮਹੀਨੇ ਸੂਈ ਹੋਈ ਹੈ। ਤੇ ਵੀਰੇ, ਇਹਦਾ ਘਰੇ ਕਿੰਨੇ ਕੁ ਮਿਲਕ ਤੇ ਲਗਭਗ ਇਹ ਚੱਲਦੀ ਹੈ?
ਘਰ ਭਾਜੀ ਇਹ ਨਾ ਜਿੱਦਾਂ ਮੇਲੇ ਤੋਂ ਮਹੀਨਾ 20 ਕੁ ਦਿਨ ਪਹਿਲਾਂ ਇਹਨੂੰ ਮਸਟੈਟਸ ਹੋ ਗਈ ਸੀ ਥਣ ਨੂੰ, ਨਹੀਂ ਤਾਂ ਇਹ 80 85 ਲੀਟਰ ਦੇ ਹਿਸਾਬ ਨਾਲ ਚੱਲਦੀ ਸੀ।
ਅੱਛਾ, ਆਮ ਹੀ ਚੱਲੀ ਜਾਂਦੀ ਹੈ।
ਹਾਂ, ਫਿਰ ਵੀ ਇੱਥੇ ਮੰਨ ਲਓ ਜਦੋਂ ਮੇਲੇ ਆਈ 75 ਕੁ ਲੀਟਰ ਦੇ ਹਿਸਾਬ ਨਾਲ ਸੀਗੀ, ਤੇ ਇੱਕ ਚੁਆਈ ਚ ਇਹਨੇ ਥੋੜਾ ਘੱਟ ਕੱਢਿਆ, 71 ਕੁ ਲੀਟਰ ਬਣਿਆ ਇਹਦਾ।
ਹਾਂ, ਤੇ ਇਹ ਐ ਹੁੰਦਾ ਵੀ ਕਿਤੇ ਬਾਹਰ ਦਾ ਸਟ੍ਰੈਸ ਵੀ ਪੈ ਜਾਂਦਾ ਜਾਨਵਰਾਂ ਤੇ, ਹਨਾ?
ਹਾਂਜੀ ਹਾਂਜੀ, ਟਰੈਸ ਵੀ ਇੱਕ ਇਹ ਤੋਂ ਦੂਜੀ ਗੱਲ ਗਾਂ ਸਾਡੀ ਉਹ ਪਰੇ ਆ, ਉਹਨੇ 75 75.5 ਕੱਢਿਆ ਇਸ ਮੇਲੇ 'ਚ, ਉਹਦਾ ਚੌਥਾ ਨੰਬਰ ਬਣਿਆ ਸਾਡੀ ਗਾਂ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਗਾਂ ਦੀ ਬਿਊਟੀ ਬਾ ਕਮਾਲ ਹੈ, ਫਸਟ ਪੋਜੀਸ਼ਨ। ਤੇ ਵੀਰੇ, ਕਿਹੜਾ ਤੁਹਾਡਾ ਡੇਅਰੀ ਫਾਰਮ ਕੀ ਹੈ ਰੈਫਰੈਂਸ?
ਆਪਣਾ ਭਾਜੀ ਪ੍ਰਿਤਪਾਲ ਦੇ ਨਾਂ ਤੇ dairy farm.
Bains dairy farm, Pritpal, ਨਵਾਂ ਸ਼ਹਿਰ।
ਹਾਂਜੀ, ਨਵਾਂ ਸ਼ਹਿਰ। ਹਾਂਜੀ।
ਤੇ ਤੁਸੀਂ ਗਾਂ ਦੀ ਬਿਊਟੀ ਦੁਬਾਰਾ ਫੇਰ ਦਿਖਾਇਆ ਵੀ ਗਾਂ ਬਾ ਕਮਾਲ ਹੈ, ਬਹੁਤ ਸੋਹਣੀ ਗਾਂ ਫਸਟ ਪੋਜੀਸ਼ਨ ਤੇ ਆਈ ਹੈ। ਵੀਰੇ ਨੂੰ ਆਪਾਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਕਿ ਇਸ ਤਰ੍ਹਾਂ ਦੇ ਮੇਲੇ ਆਪਾਂ ਲੜੀਏ। ਹਰ ਇੱਕ ਫਾਰਮਰ ਵੀਰ ਨੂੰ ਇਸ ਤਰ੍ਹਾਂ ਦੀਆਂ ਬਰੀਡ ਤੇ ਕੰਮ ਕਰਨਾ ਚਾਹੀਦਾ ਤੇ ਵਧੀਆ ਬਰੀਡ ਤੇ ਕੰਮ ਕਰੋ। ਤੇ ਬਾਈ ਜੀ, ਮੇਲੇ ਬਾਰੇ ਕੀ ਕਹਿਣਾ ਚਾਹੋਗੇ?
ਮੇਲਾ ਭਾਜੀ ਸਿਰਾ ਆ, ਇਸ ਤੋਂ ਉੱਪਰ ਮੇਲਾ ਕੋਈ ਇੰਡੀਆ 'ਚ ਹੈ ਨਹੀਂ ਆਪਣਾ। ਜਿੱਦਾਂ ਦੇ ਇਹਦੇ ਪ੍ਰਬੰਧ ਜਿੱਦਾਂ ਦੇ ਇੱਦਾਂ ਦੇ ਹਰੇਕ ਸਾਲ ਆਈਦਾ ਸੀ, ਮੰਨ ਲਓ ਤੇ ਸਾਨੂੰ ਹੋ ਗਏ 7-8 ਸਾਲ ਹੋ ਗਏ ਲਗਾਤਾਰ, ਅਸੀਂ ਹਰਿਆਣੇ ਵੀ ਜਾਈਦਾ, ਹੋਰ ਵੀ ਮੇਲਿਆਂ 'ਚ, ਪਰ ਇੱਥੇ ਦਾ ਪ੍ਰਬੰਧ ਸਭ ਤੋਂ ਵਧੀਆ ਆ।
ਵਰਲਡ ਲੈਵਲ ਦਾ ਬਰਾਬਰ ਦੇ। ਅੱਛਾ ਜੀ, ਠੀਕ ਹੈ ਜੀ। ਪ੍ਰਬੰਧ ਬਹੁਤ ਵਧੀਆ।
ਹਾਂਜੀ, ਕੈਮਰਿਆਂ ਦੇ ਅੰਦਰ ਮਿਲਕਿੰਗ ਹੁੰਦੀ ਆ, ਕੋਈ ਟੀਕਾ ਟੱਲਾ ਨਹੀਂ, ਕੋਈ ਕੁਛ ਨਹੀਂ, ਸਾਰਾ ਵਧੀਆ।
ਠੀਕ ਹੈ ਜੀ, ਕੋਈ ਪੱਖਪਾਤ ਵਾਲੀ ਗੱਲ ਨਹੀਂ, ਯਾਨੀ ਕਿ ਜੇਕਰ ਕਿਸੇ ਨੇ ਮਿਹਨਤ ਕੀਤੀ ਹੈ ਤਾਂ ਉਹਨੂੰ ਮਿਹਨਤ ਦਾ ਮੁੱਲ ਮਿਲਦਾ।
ਹਾਂਜੀ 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 ਹਾਂਜੀ। ਬਾਕੀ ਲੋਕਾਂ ਨੇ ਘਰ ਬੈਠੇ ਨੇ ਕਹੀ ਜਾਣਾ ਕਿ ਟੀਕਾ ਲੱਗਿਆ ਉਹ ਜਿਹੜਾ ਉਹ ਵਾਧੂ ਗੱਲਾਂ, ਪਰ ਵਧੀਆ ਮੇਲਾ ਹੈ।
ਚਲੋ ਉਹ ਤਾਂ ਆਪਾਂ ਕਿਸੇ ਹਾਂਜੀ,
ਮੇਲੇ 'ਚ ਆ ਕੇ ਪਹਿਲਾਂ ਪਾਰਟੀਸਪੇਟ ਕਰਨਾ ਬਹੁਤ ਵੱਡੀ ਗੱਲ ਆ।
ਬਹੁਤ ਔਖੀ ਗੱਲ ਹੈ ਜੀ, ਉਸ ਰਿੰਗ ਦੇ ਵਿੱਚ ਹੀ ਜਾਣਾ ਬੜੀ ਵੱਡੀ ਗੱਲ ਹੈ।
ਹਾਂ ਹਾਂਜੀ ਹਾਂਜੀ। ਹੁਣ ਸਾਨੂੰ ਮੰਨ ਲਓ 3 ਤਰੀਕ ਦੇ ਆਏ ਹੋ ਇੰਨਾ ਸਮਾਨ ਚੱਕ ਕੇ, ਮੰਨ ਲਓ ਨਾ ਚੱਜ ਨਾਲ ਰੋਟੀ ਨਾ ਕੁਛ, ਮੰਨ ਲਓ ਤਿੰਨ ਗੱਡੀਆਂ ਆ ਨਵੇਂ ਸ਼ਹਿਰ ਤੋਂ ਆਉਂਦੀਆਂ ਰੋਜ਼, ਚਾਰ ਪਿੰਡੋਂ ਆਉਂਦਾ ਸੀਗਾ, ਖਰਚਾ ਵਾਧੂ ਆ ਜੀ, ਇਹ ਤਾਂ ਇੱਕ ਨਾਮ ਲਈ ਆ ਬਸ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਬਹੁਤ ਖਰਚਾ ਹੋ ਜਾਂਦਾ। ਹਾਂਜੀ, ਚਲੋ ਜੀ, ਨਾਮ ਲਈ ਹਰ ਇੱਕ ਇਨਸਾਨ ਨਾਮ ਲਈ ਫਿਰਦਾ।
ਹਾਂਜੀ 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 ਹਾਂਜੀ
ਇਹ ਤਾਂ ਬਹੁਤ ਵੱਡੀ ਇਹਨਾਂ ਨੇ ਕਰਮਾਂ ਵਾਲੀਆਂ ਨੇ ਜਿਨ੍ਹਾਂ ਨੇ ਤੁਹਾਨੂੰ ਨਾਮ ਬਖਸ਼ਿਆ।
ਹਾਂਜੀ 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 ਹਾਂਜੀ
ਨਾਮ ਤੁਹਾਡਾ ਸਾਰੇ ਵਰਲਡ ਦੇ ਵਿੱਚ ਹੀ ਜਾਣਾ।
ਹਾਂਜੀ ਹਾਂਜੀ।
ਤੇ ਦੁਬਾਰਾ ਤੋਂ ਫਿਰ।
ਇਹ ਵੈੜੀ ਅਸੀਂ ਮੁੱਲ ਲਈ ਸੀ ਪਿਛਲੇ ਸਾਲ।
ਅੱਛਾ ਜੀ।
ਆਪਣਾ ਸਾਡਾ ਮਿੱਤਰ ਆ ਨੈਣੀ ਖਦਾਈ ਚੱਕ ਦਾ, ਉਹ ਕੋਲ ਵੈੜੀ ਲਈ ਸੀ।
ਠੀਕ ਹੈ ਜੀ, ਮੁੱਲ ਲਈ ਸੀ।
ਹਾਂਜੀ।
ਛੋਟੀ ਸੀਗੀ?
ਨਹੀਂ ਨਹੀਂ, ਪਿਛਲੇ ਸਾਲ ਲਈ ਸੀ।
ਪਿਛਲੇ ਸਾਲ ਹੀ ਲਈ ਸੀ।
ਇਹ ਤੀਜੇ ਸੂਆ, ਉਹ ਮੁੰਡੇ ਕੋਲ ਲਈ ਸੀਗੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਤੁਹਾਡਾ ਫਰੈਂਡ ਹੀ ਹੋਣਾ?
ਹਾਂਜੀ, ਫਰੈਂਡ ਆ ਆਪਣਾ, ਇੱਕੋ ਗੱਲ ਆ ਜਾਣੀ ਕਿ।
ਠੀਕ ਹੈ ਜੀ।
ਇਹਦੇ ਕੋਲ ਵੈੜੀ ਆ ਵੀ ਵੈੜੀ ਇੱਕੋ ਲਈ ਐ ਕਿ ਇਹ ਹਰਿਆਣੇ pdfa ਜਿੱਤ ਕੇ ਆਈ ਹੈ।
ਠੀਕ ਹੈ ਜੀ।
ਬਿਊਟੀ 'ਚ।
ਬਿਊਟੀ ਦੇ ਵਿੱਚ।
ਹਾਂਜੀ।
ਕਿਹੜਾ ਕਿਹੜਾ ਸਥਾਨ ਹਾਸਲ ਕਰਿਆ ਸੀ ਨਾ?
ਉਹਨੇ ਫਸਟ।
ਫਸਟ ਪੋਜੀਸ਼ਨ ਹਾਸਲ ਕਰੀ ਸੀ।
ਹਾਂਜੀ, DFA।
ਠੀਕ ਹੈ ਜੀ। ਵੀਰੇ ਕੋਲੇ ਨਾ ਟੋਟਲ ਹੀ ਜਿੰਨੇ ਵੀ ਜਾਨਵਰ ਹੈ, ਸਾਰੇ ਹੀ ਟੌਪ ਕੁਆਲਿਟੀ ਦੇ ਹੈ। ਵੀਰੇ, ਫਿਰ ਤੁਸੀਂ pdfa ਨਾਲ ਜੁੜੇ ਹੋਏ ਆ ਜਾਂ ਸੀਮਨ ਵਗੈਰਾ ਫਿਰ ਇਹ?
ਨਹੀਂ, pdfa ਨਾਲੇ।
pdfa ਦੇ ਸੀਮਨ ਯੂਜ਼ ਕਰਦੇ ਹੋ?
ਹਾਂਜੀ।
pdfa ਦਾ ਸੀਮਨ।
ABS ਲਾ ਦਈਦਾ, ਪਰ ਜ਼ਿਆਦਾ pdfa ਦਾ।
ਜ਼ਿਆਦਾ pdfa ਦਾ ਸੀਮਨ। pdfa ਇੱਕ ਮਹਾਨ ਸੰਸਥਾ ਜੀ, ਜਿਨ੍ਹਾਂ ਨੇ ਕਾਓ ਨੂੰ ਬਹੁਤ ਉੱਚਾ ਲੈ ਕੇ ਗਏ ਆ। ਗਾਵਾਂ ਦੀ ਕੰਪੀਟੀਸ਼ਨਾਂ ਦੇ ਵਿੱਚ ਕਰਵਾ ਕਰਵਾ ਕੇ ਬਹੁਤ ਉਹਨਾਂ ਦੀ ਮਿਹਨਤ ਸਦਕਾ ਇਹ ਮੇਲੇ ਹੋਏ ਆ ਜਿਹੜੇ, ਤੇ ਲੋਕਾਂ ਨੂੰ ਦੁਬਾਰਾ ਫੇਰ ਇਸ ਪਾਸੇ ਵੱਲ ਮੁੜੇ ਆ।
ਹਾਂਜੀ, ਹਾਂਜੀ।
ਬਾਹਰ ਜਾਣ ਦਾ ਰੁਝਾਨ।
ਸਹੀ ਗੱਲ ਹੈ। ਨਵੇਂ ਮੁੰਡਿਆਂ ਨੂੰ ਇੱਧਰ ਆਉਣਾ ਚਾਹੀਦਾ।
ਨਵੇਂ ਮੁੰਡਿਆਂ ਨੂੰ ਇੱਧਰ ਆਉਣਾ ਚਾਹੀਦਾ ਹੈ ਤੇ ਜੇ ਇਹ ਮੇਲਿਆਂ ਦੇ ਜ਼ਰੀਏ ਨੌਜਵਾਨਾਂ ਨੂੰ ਜਾਗ ਲੱਗਦੀ ਹੈ।
ਹਾਂਜੀ ਹਾਂਜੀ।
ਤੇ ਬਾਈ ਵੀਰੇ, ਤੁਹਾਡਾ ਮੈਨੂੰ ਟਾਈਮ ਦੇਣ ਲਈ ਧੰਨਵਾਦ।
ਨਹੀਂ, ਸ਼ੁਕਰੀਆ ਭਾਜੀ।
ਤੇ ਵੀਡੀਓ ਦੇਖਣ ਦੇ ਲਈ ਧੰਨਵਾਦ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, Khalsa dairy farm ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।